ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਖਾਲਸਾ ਸਤ ਸੰਗਤ ਜੀਓ, ਜੋ sandhu badarpuria dairy farm ਨਾਲ ਜੁੜੇ ਨੇ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਆਪਣੇ ਚੈਨਲ ਉੱਪਰ। ਅੱਜ ਪਹੁੰਚ ਚੁੱਕੇ ਹਾਂ ਪਿੰਡ ਸ਼ਹਿਰ ਬਟਾਲਾ, ਜ਼ਿਲ੍ਹਾ ਸ਼੍ਰੀ ਗੁਰਦਾਸਪੁਰ ਸਾਹਿਬ ਤੇ ਤਹਿਸੀਲ ਵੀ ਬਟਾਲਾ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿਆਹ ਗੁਰਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਬੜੀ ਸ਼ਰਧਾ ਭਾਵਨਾ ਦੇ ਨਾਲ ਦੂਰੋਂ ਨੇੜਿਓਂ ਸੰਗਤ ਪਹੁੰਚੀ ਆ ਮੇਰੇ ਪਾਤਸ਼ਾਹ ਦੇ ਪਵਿੱਤਰ ਅਸਥਾਨਾਂ ਤੇ। ਗੁਰਦੁਆਰਾ ਕੰਧ ਸਾਹਿਬ, ਜਿੱਥੇ ਸਤਿਗੁਰਾਂ ਨੇ ਬੜੀ ਮਹਾਨ ਕਿਰਪਾ ਦੇ ਨਾਲ ਆਪਣੇ ਬਚਨ ਜਿਹੜੇ ਕੀਤੇ ਸੀ ਮਾਈ ਨੂੰ। ਹੁਣ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਜੋਗਾ ਸਿੰਘ ਸਾਹਿਬ ਜੀ, ਜੋ ਦਲ ਪੰਥ ਬਾਬਾ ਬਕਾਲਾ ਸਾਹਿਬ ਸਾਹਿਬ ਜੀ ਤੋਂ ਵੀ ਨਿਹੰਗ ਸਿੰਘ ਫੌਜਾਂ ਆਈਆਂ ਨੇ ਤੇ ਮਹੱਲਾ ਜੋ ਕੱਢ ਰਹੀਆਂ ਸੰਗਤਾਂ ਬੜੇ ਚੜ੍ਹਦੀ ਕਲਾ ਦੇ ਨਾਲ ਗੁਰੂ ਘਰ ਦੀਆਂ ਰੌਣਕਾਂ ਨੂੰ ਮਹਾਂਪੁਰਖ ਵਧਾ ਰਹੇ ਨੇ। ਆਪਣੇ ਸਿੰਘ ਫੌਜਾਂ ਨਾਲ ਤਿਆਰ ਬਖਤਿਆਰ ਲੈ ਕੇ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਪਹੁੰਚੇ ਨੇ ਤੇ ਬਾਬਾ ਜੋਗਾ ਸਿੰਘ ਸਾਹਿਬ ਜੀ ਨੂੰ ਇੱਥੇ ਪਹੁੰਚਣ ਤੇ ਜੀਓ ਆਇਆਂ ਧੰਨਵਾਦ ਕੀਤਾ ਜਾਂਦਾ ਹੈ। ਜੋ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਗੁਰ ਗੁਰਪੁਰਬ ਦੇ ਉੱਪਰ ਪਹੁੰਚ ਕੇ ਮਹੱਲਾ ਮਹੱਲੇ ਦੇ ਰੂਪ ਵਿੱਚ ਨਤਮਸਤਕ ਹੋਣ ਆਏ ਆ ਤੇ ਬੜੀ ਚੜ੍ਹਦੀ ਕਲਾ ਨਾਲ ਰੌਣਕ ਮੇਲਾ ਸਤਿਗੁਰ ਦੇ ਘਰ ਲੱਗਾ ਹੋਇਆ ਏ। ਨਿਹੰਗ ਸਿੰਘ ਫੌਜਾਂ ਤਿਆਰ ਬਖਤਿਆਰ ਆਈਆਂ ਏ। ਸੰਗਤਾਂ ਦਾ ਵੀ ਇਕੱਠ ਠਾਠਾਂ ਮਾਰਦਾ ਏ, ਉਹ ਵੀ ਦਿਖਾਉਂਦੇ ਆ ਅੱਗੇ। ਤੇ ਆਓ ਸਤਿਗੁਰਾਂ ਦੇ ਕਰੀਏ ਦਰਸ਼ਨ। ਧੰਨ ਧੰਨ ਮੇਰੇ ਪਾਤਸ਼ਾਹ।
ਹਰਿ ਪ੍ਰਭ ਕਾਜ ਰਚਾਇਆ, ਗੁਰਮੁਖ
ਮੁਖ ਵਿਆਹ ਆਇਆ।
ਹਰਿ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹ ਹੁਣ ਆਇਆ।
ਹਰ ਪ੍ਰਭ ਕਾਜ ਰਚਾਇਆ,
ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹ ਆਇਆ ਪਾਤਸ਼ਾਹੀਆਂ। ਜੇ ਮੇਰਾ ਸਤਿਗੁਰੂ ਨਜ਼ਰ ਕਰੇ, ਨਜ਼ਰ ਕਰਦਾ ਸਾਰਿਆਂ ਤੇ। ਸਾਰਿਆਂ ਨੇ ਸੰਗਤਾਂ ਨੇ ਦੇਖ ਲਓ ਨਤਮਸਤਕ ਹੋਣ ਵਾਸਤੇ ਮੇਰੇ ਪਾਤਸ਼ਾਹ ਦੇ ਪਵਿੱਤਰ ਸਥਾਨਾਂ ਦੇ ਵਿਆਹ ਦੀਆਂ ਖੁਸ਼ੀਆਂ ਮੌਕੇ ਜੋ ਵੀ ਸੰਗਤਾਂ ਪਹੁੰਚੀਆਂ, ਸਭ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸੰਧੂ ਸਾਹਿਬ ਵੱਲੋਂ।